ਸੋ ਸਾਨੂੰ ਇਹ ਤੁਹਾਡੇ ਮਾਧਿਅਮ ਰਾਹੀਂ ਮੈਂ ਸਰਕਾਰ ਨੂੰ ਵੀ ਬੇਨਤੀ ਕਰਨਾ ਚਾਹੁੰਦਾ, ਅਸੀਂ ਵਾਅਦਾ ਕਰਦੇ ਹਾਂ ਸਰਦਾਰ ਮੀਤ ਹੇਰ ਜੀ ਨੂੰ ਅਸੀਂ ਜਿਤਾ ਕੇ ਲੋਕ ਸਭਾ ਦੇ ਵਿੱਚ ਭੇਜਾਂਗੇ। ਸੋ ਸਾਡੀ ਬੇਨਤੀ ਇਹੀ ਆ ਕਿ ਜਿਹੜਾ ਸਾਡਾ ਪਿੰਡ ਉੱਜੜ ਰਿਹਾ, ਇਹਨੂੰ ਬਚਾ ਲਵੋ। ਬਚਾਇਆ ਕਿਵੇਂ ਜਾ ਸਕਦਾ ਹੈ? ਕੋਈ ਹਸਪੀਟਲ ਨਹੀਂ। ਅਸੀਂ ਮੰਗ ਕਰਦੇ ਹਾਂ 25,000 ਦੀ ਆਬਾਦੀ ਵਾਲੇ ਪਿੰਡ ਦੇ ਵਿੱਚ ਇੱਕ ਵਧੀਆ ਹਸਪੀਟਲ ਹੋਣਾ ਚਾਹੀਦਾ, ਕਾਲਜ ਹੋਣਾ ਚਾਹੀਦਾ, ਤਾਂ ਕਿ ਇਹ ਜਿਹੜਾ sehna ਨਗਰ ਹੈ ਦੁਬਾਰੇ ਤੋਂ ਉੱਠ ਖਲੋਵੇ। ਇੱਥੋਂ ਦੇ ਲੋਕ ਇੱਥੋਂ ਹਨੇਰੇ ਦੇ ਵਿੱਚ ਰਾਤਾਂ ਨੂੰ ਬਰਨਾਲੇ ਜਾਂਦੇ ਆ, ਸਵੇਰੇ ਆ ਕੇ ਦੁਕਾਨਾਂ ਤੇ ਆਉਂਦੇ ਆ, ਰਾਹ ਦੇ ਵਿੱਚ ਕੋਈ ਅਣਹੋਣੀ ਵੀ ਹੋ ਸਕਦੀ ਆ। ਸੋ ਜਿਹੜਾ ਇਹ ਸਾਡਾ sehna ਪਿੰਡ ਆ, ਸਹੂਲਤਾਂ ਤੋਂ ਬਿਲਕੁਲ ਵਾਂਝਾ। ਅਸੀਂ ਬੇਨਤੀ ਕਰਦੇ ਆ ਵੀ ਜਿਹੜੀਆਂ ਸਹੂਲਤਾਂ ਨੇ ਦੁਬਾਰਾ ਇਹ ਜਿਹੜਾ sehna ਨਗਰ ਹੈ, ਇੱਕ ਇਸ ਨੂੰ ਸ਼ਹਿਰ ਦਾ ਦਰਜਾ ਦਿੱਤਾ ਜਾਵੇ। ਸੋ
ਹਾਂ, ਬਹੁਤ ਵਧੀਆ ਜੀ। ਦੇਖੋ, 2 ਸਾਲਾਂ ਦੇ ਸਰਕਾਰ ਦੇ ਕੰਮ ਤੋਂ ਕਿਸਾਨ ਵੀ, ਮਜ਼ਦੂਰ ਵੀ, ਛੋਟਾ ਦੁਕਾਨਦਾਰ ਵੀ, ਨੌਜਵਾਨ, ਤਕਰੀਬਨ ਸਾਰੇ ਜਿਹੜੇ ਬੜੇ ਖੁਸ਼ ਨੇ।
ਤੇ ਜੀ ਆਪਣੀ 2 ਰੁਪਏ ਕਿਲੋ ਵਾਲੀ ਕਣਕ ਨਹੀਂ ਮਿਲ ਰਹੀ ਜੀ ਪੰਜਾਬ ਸਰਕਾਰ ਵਾਲੀ ਜੀ ਪਿੰਡਾਂ 'ਚ।
ਮੈਂ ਡੀਐਫਐਸ ਨੂੰ ਪਤਾ ਕਰ ਲੈਣਾ ਜੀ, ਜੇ ਨਹੀਂ ਮਿਲ ਰਹੀ ਤਾਂ ਜ਼ਰੂਰ ਮਿਲੂਗੀ ਉਹ।
ਅੱਛਾ ਜੀ। ਇੱਕ ਆਪਣਾ ਜੀ ਨਰੇਗਾ ਵਾਲਾ 1100 ਕਾਰਡ ਆ ਜੀ।
ਹਾਂ।
ਠੀਕ ਹੈ ਜੀ, ਤੇ ਉਹ ਕਹਿੰਦੇ ਜੀ ਨਗਰ ਪੰਚਾਇਤ ਨਹੀਂ ਬਣਨੀ ਚਾਹੀਦੀ ਜੀ। ਤੇ ਜੀ ਪਿੰਡ ਵਾਸੀ ਕਹਿੰਦੇ ਬਣਨੀ ਚਾਹੀਦੀ, ਤੁਹਾਡਾ ਕੀ ਪੱਖ ਹੈ ਜੀ ਇੱਥੇ?
ਦੇਖੋ ਜੀ, ਹਲੇ ਕੋਈ ਦੇਖੋ ਜੀ, ਅਸੀਂ ਤਾਂ ਸਾਰੇ ਪਿੰਡ ਦੇ ਨਾਲ ਹੀ ਆ, ਦੋਨੇ ਧਿਰਾਂ ਨੂੰ ਬਿਠਾ ਕੇ ਉਹਨਾਂ ਦੀ ਗੱਲਬਾਤ ਕਰਾਵਾਂਗੇ ਤੇ ਜਿਹੜੀ ਚੀਜ਼ ਤੇ ਸਹਿਮਤੀ ਬਣੀ ਉਹ ਕਰ ਲਵਾਂਗੇ। ਹਾਂ, ਬਹੁਤ ਵਧੀਆ ਜੀ। ਦੇਖੋ, 2 ਸਾਲਾਂ ਦੇ ਸਰਕਾਰ ਦੇ ਕੰਮ ਤੋਂ ਕਿਸਾਨ ਵੀ, ਮਜ਼ਦੂਰ ਵੀ, ਛੋਟਾ ਦੁਕਾਨਦਾਰ ਵੀ, ਨੌਜਵਾਨ, ਤਕਰੀਬਨ ਸਾਰੇ ਜਿਹੜੇ ਬੜੇ ਖੁਸ਼ ਨੇ।
ਤੇ ਜੀ ਆਪਣੀ 2 ਰੁਪਏ ਕਿਲੋ ਵਾਲੀ ਕਣਕ ਨਹੀਂ ਮਿਲ ਰਹੀ ਜੀ ਪੰਜਾਬ ਸਰਕਾਰ ਵਾਲੀ ਜੀ ਪਿੰਡਾਂ 'ਚ।
ਮੈਂ ਡੀਐਫਐਸ ਨੂੰ ਪਤਾ ਕਰ ਲੈਣਾ ਜੀ, ਜੇ ਨਹੀਂ ਮਿਲ ਰਹੀ ਤਾਂ ਜ਼ਰੂਰ ਮਿਲੂਗੀ ਉਹ।
ਅੱਛਾ ਜੀ। ਇੱਕ ਆਪਣਾ ਜੀ ਨਰੇਗਾ ਵਾਲਾ 1100 ਕਾਰਡ ਆ ਜੀ।
ਹਾਂ।
ਠੀਕ ਹੈ ਜੀ, ਤੇ ਉਹ ਕਹਿੰਦੇ ਜੀ ਨਗਰ ਪੰਚਾਇਤ ਨਹੀਂ ਬਣਨੀ ਚਾਹੀਦੀ ਜੀ। ਤੇ ਜੀ ਪਿੰਡ ਵਾਸੀ ਕਹਿੰਦੇ ਬਣਨੀ ਚਾਹੀਦੀ, ਤੁਹਾਡਾ ਕੀ ਪੱਖ ਹੈ ਜੀ ਇੱਥੇ?
ਦੇਖੋ ਜੀ, ਹਲੇ ਕੋਈ ਦੇਖੋ ਜੀ, ਅਸੀਂ ਤਾਂ ਸਾਰੇ ਪਿੰਡ ਦੇ ਨਾਲ ਹੀ ਆ, ਦੋਨੇ ਧਿਰਾਂ ਨੂੰ ਬਿਠਾ ਕੇ ਉਹਨਾਂ ਦੀ ਗੱਲਬਾਤ ਕਰਾਵਾਂਗੇ ਤੇ ਜਿਹੜੀ ਚੀਜ਼ ਤੇ ਸਹਿਮਤੀ ਬਣੀ ਉਹ ਕਰ ਲਵਾਂਗੇ।